ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ, ਜਿਹੜਾ ਸਥਾਨ ਉਹਨਾਂ ਨੇ ਪ੍ਰਗਟ ਕੀਤਾ ਸੀ। ਨਿਰਮਲ ਡੇਰਾ ਪਾਤਸ਼ਾਹਾਂ ਦੇ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਭਾਮੀਆਂ ਸਾਹਿਬ, ਜਿੱਥੇ ਕਿਸੇ ਸਮੇਂ ਪਹਿਲਾਂ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਆਏ ਤੇ ਦਰੱਖਤ ਦੇ ਹੇਠਾਂ ਆਪਣੇ ਘੋੜੇ ਦੀ ਜੋ ਲਗਾਮ ਸੀ, ਮਹਾਰਾਜ ਜੀ ਨੇ ਉੱਥੇ ਆ ਕੇ ਬੰਨ੍ਹ ਦਿੱਤੀ। ਇਸ ਸਥਾਨ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਸਦਕਾ ਬ੍ਰਹਮ ਗਿਆਨੀ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ, ਮਹਾਂਪੁਰਖ ਬਾਬਾ ਰਾਮ ਸਿੰਘ ਜੀ, ਉਹਨਾਂ ਦੀ ਪ੍ਰੇਰਨਾ ਸਦਕਾ ਸਾਰੇ ਸੰਸਾਰ ਦੀ ਸ਼ਾਂਤੀ ਦੇ ਲਈ ਇੱਥੇ ਸੰਗਤ ਜੀ ਬਹੁਤ ਕਿਰਪਾ ਵਰਤਦੀ ਆ। ਇੱਥੇ ਬਹੁਤ ਲਗਾਤਾਰ ਅਖੰਡ ਪਾਠ ਹੁੰਦੇ ਨੇ। ਗੁਰੂ ਜੀ ਦੀ ਕਿਰਪਾ ਸਦਕਾ ਉੱਨੀ ਸੌ ਛਿਆਸੀ ਤੋਂ ਲੈ ਕੇ ਹੁਣ ਤੱਕ ਇੱਥੇ ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਹੁੰਦੇ ਆ। ਇੱਕ ਅਖੰਡ ਪਾਠ ਸਾਹਿਬ ਦਾ ਭੋਗ ਪੈਂਦਾ ਹੈ ਤੇ ਨਾਲ ਹੀ ਦੂਜਾ ਪਾਠ ਪ੍ਰਕਾਸ਼ ਹੋ ਜਾਂਦਾ ਹੈ। ਇਸ ਅਸਥਾਨ ਨੂੰ ਧੰਨ ਧੰਨ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਮਹਾਂਪੁਰਖਾਂ ਨੇ ਪ੍ਰਗਟ ਕੀਤਾ। ਕੁਝ ਸੰਗਤਾਂ ਨੂੰ ਇਹ ਨਹੀਂ ਪਤਾ। ਦੇਖੋ ਸੰਗਤ ਜੀ, ਜਿਹੜੇ ਅਸਥਾਨ ਦੀ ਆਪਾਂ ਅੱਜ ਗੱਲ ਕਰ ਰਹੇ ਹਾਂ, ਹੋ ਸਕਦਾ ਹੈ ਆਪ ਜੀ ਨੇ ਭਾਮੀਆਂ ਸਾਹਿਬ ਗੁਰਦੁਆਰਾ ਸਾਹਿਬ ਦੇ ਦਰਸ਼ਨ ਵੀ ਕੀਤੇ ਹੋਣ। ਇਸ ਅਸਥਾਨ ਤੇ ਸੰਗਤਾਂ ਸਹਿਯੋਗ ਸਦਕਾ ਤੇ ਮਹਾਂਪੁਰਖਾਂ ਦੀ ਪ੍ਰੇਰਨਾ ਸਦਕਾ ਪ੍ਰਗਟ ਹੋਇਆ। ਇਸ ਸਥਾਨ ਦੀ ਅਮਨ ਸ਼ਾਂਤੀ ਲਈ ਤੁਸੀਂ ਵੇਖੋ, ਉੱਨੀ ਸੌ ਛਿਆਸੀ ਉਦੋਂ ਦੇ ਪਾਠ ਸ਼ੁਰੂ ਹੋਏ ਹਨ ਤੇ ਇਸ ਬੋਰਡ ਦੇ ਉੱਪਰ ਅੱਜ ਤੱਕ ਦਾ ਲਿਖਿਆ ਹੋਇਆ ਗੁਰਦੁਆਰਾ ਸਾਹਿਬ, ਉੱਥੇ ਸਾਰਾ ਇਹ ਕਿਵੇਂ ਅਸਥਾਨ ਪ੍ਰਗਟ ਹੋਇਆ, ਇਹ ਸਭ ਕੁਝ ਉਸ ਬੋਰਡ ਦੇ ਉੱਪਰ ਲਿਖਿਆ ਹੋਇਆ ਹੈ। ਇੱਥੇ ਜਿਹੜਾ ਇੱਕ ਰੁੱਖ ਹੈ, ਉਹ ਅਣਜਾਣ ਰੁੱਖ ਹੈ। ਮਤਲਬ ਜਿਹੜੇ ਉੱਥੇ ਦਰਖਤ ਲੱਗੇ ਹਨ, ਉਹ ਸਤਯੁਗ ਤੇ ਤ੍ਰੇਤੇ ਸਮੇਂ ਦੇ ਹਨ। ਹਜੇ ਤੱਕ ਕੋਈ ਵੀ ਵਿਗਿਆਨਿਕ ਸਾਇੰਟਿਸਟ ਜਿਹੜਾ ਇਹਨਾਂ ਚੀਜ਼ਾਂ ਦਾ ਭੇਦ ਨਹੀਂ ਪਾ ਸਕਿਆ, ਕਿਉਂਕਿ ਰੱਬ ਦੇ ਰੰਗਾਂ ਦਾ ਕੋਈ ਭੇਦ ਨਹੀਂ ਪਾ ਸਕਦਾ। ਚਲੋ ਆਪਣੀ ਉਹਨਾਂ ਦੀ ਵਿੱਦਿਆ ਹੁੰਦੀ ਹੈ, ਪਰ ਮਹਾਂਪੁਰਖਾਂ ਦੇ ਕੌਤਕ ਨਿਰਾਲੇ ਹੁੰਦੇ ਨੇ। ਇਸ ਤਰ੍ਹਾਂ ਇਹ ਜਿਹੜੇ ਰੁੱਖ ਨੇ, ਇਹ ਕਿਸ ਦੇ ਹਨ, ਕਿਵੇਂ ਆਪਾਂ ਕਹਿ ਦਈਏ ਕਿ ਇਹ ਪਿੱਪਲ ਦੇ ਹਨ ਜਾਂ ਅੰਬ ਦੇ ਪੇੜ ਹਨ। ਇਸ ਚੀਜ਼ ਦਾ ਹਾਲੇ ਕੋਈ ਭੇਦ ਨਹੀਂ ਹੈ, ਨਾ ਹੀ ਕੋਈ ਹਾਲੇ ਜਾਣਕਾਰੀ ਹੋ ਸਕੀ ਹੈ। ਇਸ ਗੁਰਦੁਆਰੇ ਦੀ ਇੱਕ ਜਿਹੜੀ ਸੱਚੀ ਘਟਨਾ ਹੈ, ਉਹ ਆਪ ਜੀ ਦੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਸੰਗਤ ਜੀ, ਇਸ ਸਥਾਨ ਤੇ ਬਾਬਾ ਨਛੱਤਰ ਸਿੰਘ ਜੀ ਇਸ ਸਥਾਨ ਤੇ ਸੇਵਾ ਕਰ ਰਹੇ ਹਨ।
ਕਿਉਂਕਿ ਇਹ ਪਿੰਡ ਵੀ ਉਹਨਾਂ ਦਾ ਹੀ ਹੈ, ਜੋ ਮਹਾਰਾਜ ਨੇ, ਮਹਾਂਪੁਰਖਾਂ ਨੇ ਹੰਸਾਲੀ ਵਾਲੇ, ਉਹਨਾਂ ਦੀ ਸੇਵਾ ਵੀ ਬਾਬਾ ਜੀ ਨੇ ਕੀਤੀ ਸੀ। ਬਾਬਾ ਜੀ ਨੇ ਉਹਨਾਂ ਦੀ ਸੇਵਾ ਤੋਂ ਖੁਸ਼ ਹੋ ਕੇ ਇਸ ਅਸਥਾਨ ਦੀ ਸੇਵਾ ਉਹਨਾਂ ਨੂੰ ਸੌਂਪੀ ਸੀ ਤੇ ਲਗਭਗ ਤੀਹ ਇਕੱਤੀ ਸਾਲ ਹੋ ਗਏ ਬਾਪੂ ਜੀ ਨੂੰ ਇੱਥੇ ਸੇਵਾ ਕਰਦਿਆਂ। ਸਾਧ ਸੰਗਤ ਜੀ, ਜਿਨ੍ਹਾਂ ਨੇ ਵੀ ਇਸ ਅਸਥਾਨ ਦੇ ਦਰਸ਼ਨ ਕੀਤੇ ਹਨ, ਉਹਨਾਂ ਸੰਗਤਾਂ ਨੂੰ ਇਸ ਜਗ੍ਹਾ ਦਾ ਕੌਤਕ ਪਤਾ ਹੈ। ਜਿਨ੍ਹਾਂ ਨੇ ਅਜੇ ਤੱਕ ਦਰਸ਼ਨ ਨਹੀਂ ਕੀਤੇ, ਭਾਈ ਇਸ ਗੁਰਦੁਆਰੇ ਦੇ ਦਰਸ਼ਨ ਤੁਸੀਂ ਜ਼ਰੂਰ ਕਰਨ ਆਓ, ਕਿਉਂਕਿ ਦਰਸ਼ਨ ਕਰਕੇ ਸੰਗਤਾਂ ਦੇ ਵਿੱਚ ਉਤਸ਼ਾਹ ਪੈਦਾ ਹੁੰਦਾ ਹੈ, ਬਾਣੀ ਪੜ੍ਹਨ ਦਾ ਸੰਗਤ ਵਿੱਚ ਚਾਅ ਹੋਵੇ। ਐਸੇ ਅਸਥਾਨ ਤੇ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਆਉਂਦੇ ਹੁੰਦੇ ਸਨ ਤੇ ਉਹ ਆਪਣੇ ਬਚਨ ਬਿਲਾਸ ਸੰਗਤਾਂ ਦੇ ਅੱਗੇ ਕਰਦੇ ਸਨ। ਕਈ ਕਈ ਘੰਟੇ ਬੈਠੇ ਸਿਮਰਨ ਕਰਦੇ ਰਹਿੰਦੇ ਸਨ। ਮਹਾਂਪੁਰਖਾਂ ਦਾ, ਰੱਬ ਦੇ ਪਿਆਰਿਆਂ ਦਾ
ਰੂਪ ਹੀ ਵੱਖਰਾ ਹੁੰਦਾ ਹੈ। ਬਾਬਾ ਅਜੀਤ ਸਿੰਘ ਜੀ
ਸੰਗਤਾਂ ਨਾਲ ਬਚਨ ਬਿਲਾਸ ਕਰ ਰਹੇ ਸਨ ਤਾਂ ਇੱਕ ਪ੍ਰੇਮੀ ਨੇ ਬੜੇ ਪਿਆਰ ਨਾਲ ਪੁੱਛਿਆ, ਬਾਪੂ ਜੀ, ਸਾਨੂੰ ਇਸ ਸਥਾਨ ਦੀ ਮਹਿਮਾ ਬਾਰੇ ਦੱਸੋ, ਇਹ ਅਸਥਾਨ ਦੀ ਕੀ ਮਹਿਮਾ ਹੈ? ਤਾਂ ਉਦੋਂ ਫਿਰ ਉਹਨਾਂ ਨੇ ਸਾਰੀ ਗੱਲ ਦੱਸੀ। ਕਹਿੰਦੇ ਇੱਥੇ ਐਡੀ ਕਿਰਪਾ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਵਰਤਾਈ, ਜਿਨ੍ਹਾਂ ਦੇ ਲੇਖਾਂ ਵਿੱਚ ਪੁੱਤ ਨਹੀਂ ਸੀ, ਧੀਆਂ ਨਹੀਂ ਸਨ, ਉਹਨਾਂ ਦੇ ਲੇਖਾਂ ਦੇ ਵਿੱਚ ਮਹਾਰਾਜ ਨੇ ਇੱਥੇ ਕਿਰਪਾ ਕਰ ਦਿੱਤੀ। ਸਤਿਗੁਰੂ ਜੀ ਤੇ ਕਹਿੰਦੇ ਇੱਕ ਘਿਓ ਦੇ ਪੀਪੇ ਦੇ ਬਦਲੇ ਕਿਰਪਾ ਹੋ ਜਾਂਦੀ ਹੈ। ਦੇਖੋ, ਇਸ ਅਸਥਾਨ ਤੇ ਜਿੱਥੇ ਗੁਰੂ ਜੀ ਨੇ ਵਰ ਦਿੱਤਾ ਹੈ, ਉੱਥੇ ਇਹ ਮਹਿਮਾ ਵਰਤ ਰਹੀ ਹੈ। ਬੱਚੇ ਦੀ ਦਾਤ ਲਈ ਜੋ ਤਰਸਦੇ ਹਨ, ਘਿਓ ਦਾ ਪੀਪਾ ਸੇਵਾ ਵਿੱਚ ਪਾਉਂਦੇ ਹਨ ਤੇ ਪੁੱਤਰ ਦੀ ਦਾਤ ਜਾਂ ਬੱਚੇ ਦੀ ਦਾਤ ਪ੍ਰਾਪਤ ਹੋ ਜਾਂਦੀ ਹੈ। ਘਿਓ ਦਾ ਪੀਪਾ ਜਦੋਂ ਸੰਗਤ ਚੜਾਉਂਦੀ ਹੈ ਤਾਂ ਗ੍ਰੰਥੀ ਸਾਹਿਬ ਅਰਦਾਸ ਕਰਦੇ ਹਨ। ਉਸ ਘਿਓ ਦੇ ਨਾਲ ਕੜਾਹ ਪ੍ਰਸ਼ਾਦ ਦੀ ਦੇਗ ਵਰਤਾਈ ਜਾਂਦੀ ਹੈ, ਲੰਗਰ ਵਿੱਚ ਸੇਵਾ ਕੀਤੀ ਜਾਂਦੀ ਹੈ। ਹੌਲੀ ਹੌਲੀ ਸੰਗਤ ਜੀ, ਫਿਰ ਉਹ ਦਾਤ ਜਿਹੜੀ ਬੰਦੇ ਨੂੰ ਮਿਲ ਜਾਂਦੀ ਹੈ ਤੇ ਉਹ ਬੇ ਔਲਾਦ ਤੋਂ ਔਲਾਦ ਵਾਲੇ ਹੋ ਜਾਂਦੇ ਹਨ, ਧੀਆਂ ਪੁੱਤਰਾਂ ਵਾਲੇ ਹੋ ਜਾਂਦੇ ਹਨ। ਬਾਪੂ ਰਣਜੀਤ ਸਿੰਘ ਜੀ ਉਹਨਾਂ ਨੇ ਆਖਿਆ ਸੀ, ਕਹਿੰਦੇ ਇਹ ਸੇਵਾ ਉਹਨਾਂ ਨੂੰ ਮਹਾਂਪੁਰਖਾਂ ਨੇ ਜਾਣ ਤੋਂ ਪਹਿਲੇ ਉਹਨਾਂ ਨੂੰ ਬਖਸ਼ੀ ਸੀ ਕਿ ਤੁਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਜਿਹੜੇ ਸੰਗਤਾਂ ਬੱਚੇ ਦੀ ਅਰਦਾਸ, ਬੱਚੇ ਦਾ ਵਰ ਮੰਗਣ, ਉਹਨਾਂ ਦੀ ਅਰਦਾਸ ਦੀ ਸੇਵਾ ਤੁਸੀਂ ਕਰਨੀ ਹੈ। ਮਹਾਂਪੁਰਖਾਂ ਵੱਲੋਂ ਬਖਸ਼ੀ ਗਈ ਇਹ ਦਾਤ, ਇਹ ਸੇਵਾ ਉਹ ਅੱਜ ਤੱਕ ਬਹੁਤ ਚੰਗੀ ਤਰ੍ਹਾਂ ਨਿਭਾ ਰਹੇ ਹਨ। ਉਹ ਕਹਿੰਦੇ ਹਨ, ਅਸੀਂ ਇੱਥੇ ਪਾਠ ਕਰਦੇ ਹਾਂ, ਸਿਮਰਨ ਕਰਦੇ ਹਾਂ, ਬਾਅਦ ਵਿੱਚ ਜੋ ਕੋਈ ਕਹੇ
ਸਾਡੇ ਧੀ ਜਾਂ ਪੁੱਤਰ ਦਾ ਵਿਆਹ ਨਹੀਂ ਹੋ ਰਿਹਾ।
ਜੇ ਕੋਈ ਕਹਿੰਦਾ ਹੈ ਘਰ ਵਿੱਚ ਕੋਈ ਔਲਾਦ ਨਹੀਂ ਤੇ ਉਸ ਦੀ ਵੀ ਅਰਦਾਸ ਕਰਦੇ ਹਾਂ। ਘਿਓ ਦਾ ਪੀਪਾ ਸੰਗਤਾਂ ਕੋਲੋਂ ਲੈ ਕੇ ਕੜਾਹ ਪ੍ਰਸ਼ਾਦ ਦੀ ਦੇਗ ਬਣਾ ਕੇ ਸੰਗਤਾਂ ਦੇ ਵਿੱਚ ਵੰਡੀ ਜਾਂਦੀ ਹੈ। ਫਿਰ ਉਹਨਾਂ ਨੇ ਆਪਣੀ ਹੱਡ ਬੀਤੀ ਦੱਸੀ ਕਿ ਪਹਿਲਾਂ ਮੈਂ ਪਾਠੀ ਸੀ, ਲੋਕਾਂ ਦੀਆਂ ਸੰਗਤ ਰੂਪ ਵਿੱਚ ਜਦੋਂ ਆਉਂਦੇ ਉਹਨਾਂ ਦੀਆਂ ਅਰਦਾਸ ਬੇਨਤੀ ਕਰਦਾ ਤੇ ਪੁੱਤਰ ਦੀ ਦਾਤ ਬਖਸ਼ੋ ਕਹਿੰਦੇ ਤੇ ਮੇਰੇ ਘਰ ਵਿੱਚ ਆਪਣੀ ਔਲਾਦ ਹੈ ਨਹੀਂ ਸੀ। ਫਿਰ ਮੈਂ ਆਪਣੇ ਮਨ ਵਿੱਚ ਸੋਚਿਆ ਕਿ ਮੇਰੇ ਖੁਦ ਦੇ ਘਰ ਵਿੱਚ ਔਲਾਦ ਨਹੀਂ ਹੈ, ਮੈਂ ਲੋਕਾਂ ਦੀਆਂ ਅਰਦਾਸਾਂ ਕਰੀ ਜਾਂਦਾ, ਕਿਤੇ ਇਹ ਭਾਰ ਮੇਰੇ ਸਿਰ 'ਤੇ ਤਾਂ ਨਹੀਂ ਪੈ ਰਿਹਾ, ਮੇਰੇ ਘਰ ਵਿੱਚ ਕੋਈ ਔਲਾਦ ਨਹੀਂ। ਮਨ ਵਿੱਚ ਫੁਰਨਾ ਬਣਾ ਲਿਆ। ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਮਹਾਂਪੁਰਖਾਂ ਸਰੀਰ ਕਰਕੇ ਉਦੋਂ ਹਾਜ਼ਰ ਸਨ। ਉਹਨਾਂ ਨੇ ਮੇਰੇ ਮਨ ਦਾ ਫੁਰਨਾ ਪੜ੍ਹ ਲਿਆ। ਮੈਨੂੰ ਫਿਰ ਸਾਰੀ ਵਿਧੀ ਪਤਾ ਸੀ। ਕਹਿਣ ਲੱਗੇ, ਭਾਈ ਤੂੰ ਅਰਦਾਸ ਕਰ, ਕਿਉਂਕਿ ਮੈਂ ਮਨ 'ਚ ਸੋਚਿਆ ਸੀ ਕਿ ਉਦੋਂ ਤੱਕ ਮੈਂ ਕਿਸੇ ਦੀ ਅਰਦਾਸ ਨਹੀਂ ਕਰਾਂਗਾ ਜਦੋਂ ਤੱਕ ਮੇਰੇ ਘਰ ਪੁੱਤ ਦੀ ਦਾਤ ਨਹੀਂ ਹੋ ਜਾਂਦੀ, ਮੈਨੂੰ ਬੱਚੇ ਦੀ ਦਾਤ ਨਹੀਂ ਮਿਲ ਜਾਂਦੀ। ਮੈਨੂੰ ਲੋਕ ਕੀ ਕਹਿਣਗੇ, ਤੇਰੇ ਆਪਣੇ ਘਰ ਤਾਂ ਭਾਈ ਔਲਾਦ ਨਹੀਂ, ਤੂੰ ਲੋਕਾਂ ਦੀਆਂ ਅਰਦਾਸਾਂ ਕਰੀ ਜਾਂਦਾ ਹੈ। ਫਿਰ ਬਾਬਾ ਜੀ ਨੇ, ਮਹਾਂਪੁਰਖਾਂ ਨੇ ਮੈਨੂੰ ਘਿਓ ਦਾ ਪੀਪਾ ਲਿਆ ਕੇ ਅਰਦਾਸ ਕਰਨ ਨੂੰ ਕਿਹਾ। ਇੱਕ ਸਾਲ ਬਾਅਦ ਮੇਰੇ ਘਰ ਦੇ ਵਿੱਚ ਪੁੱਤਰ ਦਾ ਸੁੱਖ ਮੈਨੂੰ ਮਿਲ ਗਿਆ। ਮੇਰੀ ਅਰਦਾਸ, ਮੇਰੀ ਬੇਨਤੀ ਪ੍ਰਵਾਨ ਹੋਈ। ਮੇਰੇ ਨਾਲ ਬਹੁਤ ਵੱਡੀ ਕਲਾ ਵਰਤੀ ਸੀ। ਮੇਰੇ ਉੱਤੇ ਇੰਨੀ ਛੇਤੀ ਕਿਰਪਾ ਹੋ ਜਾਵੇਗੀ, ਮੈਂ ਡੋਲ ਗਿਆ ਸੀ, ਪਰ ਮਹਾਂਪੁਰਖਾਂ ਨੇ ਮੈਨੂੰ ਬਚਾ ਲਿਆ। ਇਸ ਅਸਥਾਨ ਦੀ ਬਹੁਤ ਹੀ ਮਹਿਮਾ ਹੈ। ਛੇਵੇਂ ਪਾਤਸ਼ਾਹ ਜੀ ਦਾ ਵਰ ਵੀ ਹੈ। ਜਿੱਥੇ ਜਿੱਥੇ ਮਹਾਰਾਜ ਆਏ, ਉੱਥੇ ਕਲਾ ਬਹੁਤ ਜ਼ਿਆਦਾ ਵਰਤੀ। ਫਿਰ ਉਹ ਕਹਿਣ ਲੱਗੇ, ਜਦੋਂ ਮੇਰਾ ਬੇਟਾ ਦੋ ਸਾਲ ਦਾ ਹੋ ਗਿਆ ਤਾਂ ਮੇਰੇ ਮਨ ਵਿੱਚ ਧੀ ਦੀ ਇੱਛਾ ਜਾਗੀ, ਮੈਨੂੰ ਬੇਟੀ ਦਾ ਵੀ ਸੁੱਖ ਪ੍ਰਾਪਤ ਹੋਵੇ, ਕਿਉਂਕਿ ਬੇਟੀਆਂ ਜੋ ਮਾਤਾ ਪਿਤਾ ਨਾਲ ਦੁੱਖ ਸੁੱਖ ਸਾਂਝ ਕਰਦੀਆਂ ਹਨ, ਕਈ ਵਾਰ ਉਹ ਪੁੱਤਰ ਨਹੀਂ ਕਰ ਪਾਉਂਦੇ। ਕਹਿੰਦੇ ਫਿਰ ਮੇਰੇ ਤੇ ਕਿਰਪਾ ਹੋਈ, ਅਕਾਲ ਪੁਰਖ ਨੇ, ਮਹਾਂਪੁਰਖਾਂ ਦੀ ਰਹਿਮਤ ਹੋਈ, ਮੈਨੂੰ ਧੀ ਦੀ ਦਾਤ ਵੀ ਮੇਰੀ ਝੋਲੀ ਵਿੱਚ ਪੈ ਗਈ। ਸੰਗਤ ਜੀ, ਇਸ ਸਥਾਨ ਦੀ ਮਹਿਮਾ ਬਿਆਨ ਨਹੀਂ ਕੀਤੀ ਜਾ ਸਕਦੀ। ਸੰਗਤ ਜੀ, ਜੇ ਕੋਈ ਸ਼ਰਧਾ ਭਾਵਨਾ ਦੇ ਨਾਲ ਇੱਥੇ ਅਰਦਾਸ ਬੇਨਤੀ ਕਰੇਗਾ, ਸੱਚ ਜਾਣਿਓ ਸਤਿਗੁਰ ਅੱਗੇ ਅਰਦਾਸ ਕੀਤੀ ਹੋਈ ਪ੍ਰਵਾਨ ਹੋਵੇਗੀ। ਗੱਲ ਹੈ ਸਿਰਫ ਵਿਸ਼ਵਾਸ ਦੀ, ਸ਼ਰਧਾ ਦੀ। ਜੇ ਇੱਥੇ ਕੋਈ ਸੱਚੇ ਮਨ ਨਾਲ, ਸੱਚੀ ਸ਼ਰਧਾ ਦੇ ਨਾਲ, ਸੱਚੀ ਭਾਵਨਾ ਦੇ ਨਾਲ ਜਿਹੜੀ ਵੀ ਇੱਛਾ ਲੈ ਕੇ, ਜਿਹੜੀ ਵੀ ਕਾਮਨਾ ਲੈ ਕੇ ਇੱਥੇ ਅਰਦਾਸ ਕਰਦਾ ਹੈ ਜਾਂ ਪਾਠੀਆਂ ਦੇ ਥਰੂ ਕਰਵਾਉਂਦਾ ਹੈ, ਉਸ ਦੀ ਅਰਦਾਸ ਜ਼ਰੂਰ ਪੂਰੀ ਹੁੰਦੀ ਹੈ। ਹਰ ਕਾਮਨਾ, ਹਰ ਇੱਛਾ ਪੂਰਨ ਹੁੰਦੀ ਹੈ, ਝੋਲੀਆਂ ਭਰ ਜਾਂਦੀਆਂ ਹਨ।
ਬਾਬਾ ਜੀ ਦੱਸਦੇ ਹਨ ਕਿ ਤੀਹ ਸਾਲ ਹੋ ਗਏ ਇੱਥੇ ਉਹਨਾਂ ਨੂੰ ਸੇਵਾ ਕਰਦਿਆਂ। ਬਹੁਤ ਕਿਰਪਾ, ਬਹੁਤ ਸੰਗਤਾਂ ਦੀਆਂ ਇੱਥੇ ਅਰਦਾਸਾਂ ਪੂਰਨ ਹੋਈਆਂ ਹਨ, ਕਿਉਂਕਿ ਇਹ ਅਸਥਾਨ ਮਹਾਂਪੁਰਖਾਂ ਨੇ ਪ੍ਰਗਟ ਕੀਤਾ ਹੈ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨ ਛੋਹ ਪ੍ਰਾਪਤ ਹੈ। ਇੱਥੇ ਤੁਸੀਂ ਦਸਵੰਧ ਕੱਢ ਕੇ ਗੁਰੂ ਕੇ ਲੰਗਰ ਦੇ ਵਿੱਚ ਸੇਵਾ ਵੀ ਪਾ ਸਕਦੇ ਹੋ। ਦਸਵੰਧ ਦੇਣਾ ਇਹ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਅਤੇ ਦਸਵੇਂ ਪਾਤਸ਼ਾਹ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਮਹਾਰਾਜ ਨੇ ਮਰਿਆਦਾ ਬਣਾਈ ਸੀ। ਸਿੱਖਾਂ ਨੂੰ ਦਸਵੰਧ ਦੇਣਾ ਚਾਹੀਦਾ ਹੈ। ਗੁਰੂ ਸਾਹਿਬ ਕਿਰਪਾ ਕਰਨ।